ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਬਾਈ ਗੁਰਪ੍ਰੀਤ ਕੋਲੇ ਪਹੁੰਚੇ ਹੋਏ ਆ ਧਾਲੀਵਾਲ ਡੇਅਰੀ ਫਾਰਮ ਤੇ। ਚਾਰ ਬੱਛੀਆਂ ਦਿਖਾਵਾਂਗੇ, ਤਿੰਨ ਹੈਗੀਆਂ ਨੇ ਤਾਜ਼ੀਆਂ ਸੂਈਆਂ ਤੇ ਇੱਕ ਹੈਗੀ ਆ ਸੱਜਣੋ ਗੱਬਣ, ਤੇ ਦੋ ਦੀ ਜੇਰ ਇਧਰਲੇ ਬੰਨੇ ਡਾਨਾ ਤੇ ਇੱਕ ਬੱਛੀ ਦੀ ਜੇਰ ਪਈ ਜਾਂਦੀ ਆ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਕੱਲੀ ਕੱਲੀ ਖੋਲ ਕੇ ਤੋੜ ਕੇ ਦਿਖਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਜੀ। ਹੋਰ ਗੁਰਪ੍ਰੀਤ ਜੀ, ਕੀ ਹਾਲ ਆ?
ਠੀਕ ਆ ਬਾਈ, ਠੀਕ ਆ, ਜਮਾਂ ਜੀ।
ਚੜ੍ਹਦੀ ਕਲਾ। ਕਿਹੜੇ ਪਾਸੋਂ ਕਰੀਏ ਸ਼ੁਰੂ ਫਿਰ?
ਇਧਰੋਂ ਹੀ ਕਰ ਲੈਣੇ ਆ ਜੀ।
ਤੋਰੋ ਬਾਈ ਖੋਲ ਕੇ ਇਹਨੂੰ। ਸੂਆ ਕਿਹੜਾ?
ਦੂਜਾ ਸੂਆ ਵੀਰੇ।
ਦੂਜਾ ਸੂਆ। ਸੂਈ ਕਦੋਂ ਆ ਬਾਈ?
ਇਹ ਆ ਪਈ ਆ ਜੇਰ ਜੀ, ਅੱਜ ਹੀ ਸੂਈ ਆ।
ਅੱਜ ਏਰੇ ਦੀ ਹੈਗੀ ਆ ਡੰਨ ਤੇ ਅੱਜ ਹੀ ਸੂਈ ਆ। ਤੇ ਕੱਦ ਕਾਠ ਆ ਗਿਆ ਫੁੱਲ ਵੱਡਾ, ਜਾਤ ਨਸਲ ਬਰੀਡ ਉਹ ਤੁਹਾਡੇ ਸਾਹਮਣੇ ਆ। ਹਰੇਕ ਪੱਖ ਤੋਂ ਦਿਖਾ ਦੂੰਗਾ ਤੁਹਾਨੂੰ ਮੈਂ। ਬਾਕੀ ਆਰਡਰ ਰੱਖਦੀ ਆ ਬਿਲਕੁਲ ਫਿਕਸ, ਜਿਵੇਂ ਆਪਾਂ ਕਹਿ ਲਈਏ ਬਾਹਰ ਵਾਲੀਆਂ ਗਾਵਾਂ ਦਾ ਹੁੰਦਾ ਉਹ ਸਿਸਟਮ ਹੀ ਆ। ਸੂਆ ਦੂਜਾ, ਪਹਿਲਾਂ ਦਾ ਕੀ ਰਿਕਾਰਡ ਆ ਬਾਈ ਦਾ?
ਪੈਂਤੀ ਛੱਤੀ ਕਿਲੋ ਦਾ ਰਿਕਾਰਡ ਆ ਜੀ। ਆਪ ਵੀ ਸੈਕਸਡ ਦੀ ਆ, ਸੈਕਸਡ ਹੀ ਸੀਮਨ ਲੱਗਿਆ ਹੋਇਆ ਸੀ, ਬੱਸੀ ਦਿੱਤੀ ਆ snoman ਦੀ।
snoman ਦੀ ਨਾਲ ਇਹਦੇ ਬੱਛੀ ਆ ਗਈ।
ਹਾਂਜੀ,
ਇੱਥੇ ਰੋਕ ਲਾ ਮਾੜੀ ਜੀ। ਤੇ ਵਜਨ ਵਜੂਦ ਚ ਵੀ ਫੁੱਲ ਆ ਗਈ, ਫੁੱਲ ਹੈਵੀ weight ਚ ਆ ਗਈ, ਕੱਦ ਵੀ ਫੁੱਲ ਵੱਡਾ। ਤੇ ਉੱਤੋਂ ਜੇ ਚੜਾਈ ਦੀ ਗੱਲ ਕਰ ਲਈਏ, ਬਾਡੀ ਦੀ ਚੜਾਈ ਵੀ ਫੁੱਲ ਆ। ਤੇ ਜਿਹੜੀ ਆਰਡਰ ਦੀ ਸ਼ੇਪ ਆ, ਆਰਡਰ ਰੱਖਦੀ ਆ ਬਿਲਕੁਲ ਸੱਜਣੋਂ ਨਾਲ ਲੱਗਮਾ, ਜਿਵੇਂ ਬੱਛੀਆਂ ਦਾ ਆਰਡਰ ਹੁੰਦਾ ਆਪਾਂ ਕਹਿ ਲਈਏ, ਜਾਂ ਮੱਝਾਂ ਗਾਵਾਂ ਦਾ, ਮੱਝਾਂ ਦਾ ਕਹਿ ਲਈਏ, ਪਹਿਲਣ ਦੂਜਣ ਝੋਟੀਆਂ ਦਾ, ਉਹਦੇ ਵਾਂਗੂ ਚੌੜਾ ਆਰਡਰ ਰੱਖਦੀ ਆ। ਇੱਥੋਂ ਚੈੱਕ ਕਰ ਸਕਦੇ ਹੋ। ਚਬਾਈ ਦੀ ਕਿਵੇਂ ਉਸਤਾਦ ਜੀ?
ਇੱਕ ਨੰਬਰ ਆ ਜੀ, ਜਮਾਂ ਜੀ।
ਸੌ ਦੀ ਸੌ ਰੇਟ ਰੇਟ ਕੀ ਰਹੂਗਾ ਗੁਰਪ੍ਰੀਤ ਦਾ?
ਬੱਸੀ ਦਿਖਾ ਦਿਓ। ਰੇਟ ਫੋਨ ਤੇ ਕਰ ਲਾਂਗੇ ਜੀ।
ਆ ਰੇਟ ਬਾਈ ਕਹਿੰਦਾ ਫੋਨ ਤੇ ਦੱਸ ਦਾਂਗੇ। ਤੇ ਆ ਨਾਲ ਇਹਦੇ ਆ ਗਈ ਸੱਜਣੋ snoman ਦੀ ਬੱਛੀ, ਕਿਉਂਕਿ ਬੱਛੀ ਵੀ ਐਂ ਕਹਿ ਸਕਦੇ ਆ ਆਪਾਂ ਵੀ ਫੁੱਲ ਬਰੀਡ ਦੇ ਵਿੱਚ ਹੀ ਆ ਗਈ। ਆ ਕਰੀ ਖੜੀ ਮਾੜੀ ਜੀ, ਕੱਦ ਕਾਠ ਵੀ ਚੰਗਾ ਕਰੂਗੀ ਤੇ ਪ੍ਰਿੰਟ ਵਾਈਜ਼ ਵੀ। ਬਾਕੀ ਜਿਵੇਂ ਤੁਹਾਨੂੰ ਦੱਸਿਆ ਵੀ ਜਿਹੜੀ ਨਸਲ ਹੁੰਦੀ ਆ, ਕੁਆਲਿਟੀ ਕੁਆਲਿਟੀ ਆਪੇ ਦੱਸ ਦਿੰਦੀ ਆ ਬਾਈ।
ਸੌ ਦਸ ਤੋਂ ਪੰਦਰਾਂ ਹਜ਼ਾਰ ਦੀ ਬੱਸੀ ਰੱਖ ਲਾਂਗੇ ਜੀ ਆਪਾਂ ਸੌਦਾ ਹੋਣ ਤੋਂ ਬਾਅਦ,
ਜੇ ਕਿਸੇ ਭਰਾ ਨੇ ਕਟਾਉਣੀ ਆ ਆ ਦਸ ਤੋਂ ਪੰਦਰਾਂ ਦੀ ਬਾਈ ਕਹਿੰਦਾ ਆਪਾਂ ਬੱਛੀ ਵੀ ਰੱਖ ਲਾਂਗੇ।
ਜੇ ਕਟਾਉਣੀ ਆ।
ਬਾਕੀ ਇੱਥੋਂ ਬੱਛੀ ਦੀ ਲੰਬਾਈ ਕਰ ਸਕਦੇ ਹੋ ਚੈੱਕ। ਇਹ ਆ ਗਈ snoman ਦੀ ਬਾਈ।
ਹਾਂਜੀ,
ਆ ਇਹ ਆ ਗਈ ਨਾਲ snoman ਦੀ ਬੱਛੀ। ਤੇ ਆਰਡਰ ਕੁਆਲਿਟੀ ਵਾਲੀ ਤਾਂ ਉਹੀ ਗੱਲ ਆ ਵੀ ਕੰਡੀ ਕੱਢੇ ਪਏ ਨੇ। ਥਣ ਦਾ ਸਾਈਜ਼ ਵੀ ਇੱਕੋ ਜਿਹਾ। ਧਾਰਾ ਮਾਰ ਕੇ ਦਿਖਾ ਦਾਂਗੇ ਦੀਆਂ।
ਦਿਖਾ ਦੇ, ਲਾ ਦੇ ਬੱਚਾ।
ਆ ਲਾ ਦੇ ਬੱਚਾ, ਦੀਆਂ ਧਾਰਾਂ ਵੀ ਤੁਹਾਨੂੰ ਆਪਾਂ ਸੱਜਣੋਂ ਮਾਰ ਕੇ ਵੀਡੀਓ 'ਚ ਦਿਖਾਈ ਦੇਵਾਂਗੇ। ਤੂੰ ਲਾ ਦੇ ਬੱਚਾ, ਫਿਰ ਅਤਨੇ ਆਪਾਂ ਗੱਲਬਾਤ ਕਰ ਲੈਣਾ ਦੋ ਨੰਬਰ ਵਾਲੀ ਦੀ। ਲੈ ਚੋਬਰਾ ਇਹਨੂੰ ਤੋੜ ਦੇ ਖੋਲ ਕੇ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜਾ ਸੂਆ GuRi,
ਦੂਜਾ ਸੂਆ। ਇਹ ਕਦੋਂ ਸੂਈ ਆ?
ਇਹਨੂੰ ਹੋ ਗਿਆ ਅੱਧਾ ਘੰਟਾ ਸੂਈ ਨੂੰ।
ਅੱਧਾ ਕੁ ਘੰਟਾ।
ਹਾਂ, ਇਹਦੀ ਪੈਂਡਿੰਗ ਆ, ਇਹਨਾਂ ਦੋ ਦੀ ਪੈ ਗਈ।
ਹਾਂ, ਇਹ ਇਹਦੀ ਜੇਰ ਪੈਂਡਿੰਗ ਆ ਜੇ ਨਾ। ਠੀਕ ਹੈ ਗੱਲ। ਸੂਆ ਇਹਦਾ ਵੀ ਦੂਜਾ ਤੇ ਆਰਡਰ ਕੁਆਲਿਟੀ ਇਹ ਵੀ ਬਾ ਕਮਾਲ ਰੱਖਦੀ ਆ। ਨਸਾਂ ਵੀ ਬਹੁਤ ਆ ਗਈਆਂ ਤੇ ਆਰਡਰ ਵੀ ਫੁੱਲ ਚੌੜਾ। ਤੇ ਆ ਗਿਆ ਆਰਡਰ ਇਹਦਾ ਸੱਜਣੋ, ਜਿਵੇਂ ਤੁਹਾਨੂੰ ਦੱਸਿਆ ਵੀ ਫਿਕਸ ਆਰਡਰ ਦੀਆਂ ਗਾਵਾਂ ਦਿਖਾਊਂਗਾ ਸਾਰੀਆਂ। ਇੱਕ ਦਿਖਾਊਂਗਾ ਗੱਬਣ ਟੌਪ ਜਮਾ।
ਜਮਾ ਸਟਿਚ ਲੇਵੇ ਦੀ ਆ ਗੁਰੀ ਇਹ।
ਕਮਾਲ ਆ ਬਾਈ ਇੱਥੋਂ। ਇਹਦਾ ਕੀ ਰਿਕਾਰਡ ਆ ਗੁਰਪ੍ਰੀਤ ਪਹਿਲਣ ਦਾ?
ਇਹਦਾ ਅਠਾਈ ਉਨੱਤੀ ਕਿਲੋ ਦੁੱਧ ਦਿੱਤਾ ਹੋਇਆ ਬਾਈ ਪਹਿਲਾਂ ਦਾ।
ਪਹਿਲਣ ਦਾ, ਠੀਕ ਹੈ ਗੱਲ ਆ।
ਹਾਂ
ਲੈ ਚੱਲ ਬਾਈ, ਇਹ ਤਕਰੀਬਨ ਆਪਾਂ ਚਾਰੇ ਗਾਵਾਂ ਫਾਰਮ ਦੀਆਂ ਨੇ ਜਿਹੜੀਆਂ ਦਿਖਾਵਾਂਗੇ।
ਹਾਂ, ਵਧੀਆ ਬਰੀਡ ਦੀਆਂ ਗਾਵਾਂ ਨੇ।
ਆਰਡਰ ਰੱਖਦੀ ਆ ਬਿਲਕੁਲ ਫਿਕਸ, ਜੇ ਗੱਲ ਕਰ ਲਈਏ ਰੱਖਦੀ ਆ ਨਾ ਵੀ ਆਪਾਂ ਕਹਿ ਲਈਏ ਫੁੱਲ ਚੌੜਾ ਆਰਡਰ। ਤੇ ਜੇਰ ਇਹਦੀ ਜਿਵੇਂ ਤੁਹਾਨੂੰ ਦੱਸਿਆ ਵੀ ਜੇਰ ਪੈਂਡਿੰਗ ਆ।
ਇਹ ਤਾਜੀ ਸੂਈ ਜੀ ਕਰਦੀ ਆ, ਤੋਰਾ ਤੂਰਾ ਇੱਕ ਨੰਬਰ ਆ, ਮੇਰੇ ਕੋਲ ਵੀਡੀਓ ਹੈਗੀ ਆ ਕੱਲ ਦੀ ਬਣੀ ਹੋਈ।
ਠੀਕ ਆ ਗੱਲ ਕੱਲ ਵਾਲੀ ਦੀ ਆਓ।
ਹਾਂ
ਕਈ ਵਾਰੀ ਜੇ ਆਪਾਂ ਗੱਲ ਕਰ ਲਈਏ ਪਸ਼ੂ ਹਨਾ ਸੂਆ ਜਾਂ ਮੰਨ ਜਾਂਦਾ ਕਿਉਂਕਿ ਇਹ ਤਾਜ਼ਾ ਸੂ ਸੂੰਦਾ।
ਹਾਂ,
ਤੇ ਬਾਕੀ ਆਰਡਰ ਰੱਖਦੀ ਆ ਬਾਈ ਅੱਗੇ ਪਿੱਛੇ ਦਾ।
ਆ ਗਈ ਗੁਰੀ ਗਾਂ ਉਹ।
ਤੇ ਇੱਕ ਨੰਬਰ ਵਾਲੀ ਦੀਆਂ ਤੁਹਾਨੂੰ ਆਪਾਂ ਹੁਣ ਦਿਖਾ ਦਿੰਦੇ ਆ, ਧਾਰਾ ਮਾਰ ਕੇ ਮਾਰ ਦੋ ਜੀ। ਆ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਪਸਮਾ ਵੀ ਫੁੱਲ ਆ, ਮੱਝਾਂ ਨਾਲ ਦਾ ਪਸਮਾਈ ਆ। ਲੈ ਆ ਪਿਛਲੇ ਥਣਾਂ ਚੋਂ ਦਿਖਾ ਦਿੰਦੇ ਆਪਾਂ ਤੁਹਾਨੂੰ ਧਾਰਾ ਮਾਰ ਕੇ, ਲਾ ਅਗਲਿਆਂ ਚੋਂ ਵੀ ਮਾਰ ਦੇ ਬਾਈ, ਬਾਹ ਛੱਡ ਦੇ ਬਾਈ। ਚਵਾਈ ਦੀ ਆ ਗਈ ਫੁੱਲ ਠੋਸ ਤੇ ਰੇਟ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਪਹਿਲਣ ਦਾ ਰਿਕਾਰਡ ਤੀਹ ਬੱਤੀ ਕਿਲੋ ਦਾ ਬਾਈ।
ਹਾਂਜੀ, ਨਹੀਂ ਨਹੀਂ, ਪੈਂਤੀ ਛੱਤੀ ਕਿਲੋ ਦਾ ਗਰੰਟਡ ਦਊਗੀ ਇਹਨਾਂ, ਚਾਲੀ ਨੂੰ ਮੂੰਹ ਮਾਰੂਗੀ।
ਹਾਂ, ਪੈਂਤੀ ਛੱਤੀ ਦਾ ਪਹਿਲਣ ਦਾ। ਠੀਕ ਹੈ ਜੀ। ਆ ਨਾਲ ਬੱਛੀ ਆ ਗਈ snoman ਦੀ, ਆਪ ਵੀ ਬੱਛੀ ਆ ਤੇ ਨਾਲ ਵੀ ਬੱਛੀ ਆ।
ਹਾਂਜੀ,
ਜੇਰ ਵਾਲਾ ਕੰਮ ਵੀ ਇਹਦਾ ਡਾਨਾ।
ਬੱਸੀ ਪੰਦਰਾਂ ਹਜ਼ਾਰ ਦੀ ਆਪਾਂ ਕੱਟ ਲਾਂਗੇ।
ਸੂਆ ਦੂਜਾ ਤੇ ਪੰਦਰਾਂ ਹਜ਼ਾਰ ਦੀ ਬਾਈ ਕਹਿੰਦਾ ਬੱਛੀ ਆਪਾਂ ਜੇ ਕਿਸੇ ਸੱਜਣ ਨੇ ਕਟਾ ਕੇ ਜਾਣੀ ਆ ਇੱਥੇ ਕੱਟ ਵੀ ਲਵਾਂਗੇ। ਲੈ ਹੁਣ ਦੋ ਨੰਬਰ ਵਾਲੀ ਨੂੰ ਵੀ ਲਾ ਦੇ ਬੱਚਾ, ਧਾਰਾਂ ਇਹਦੇ ਵੀ ਦਿਖਾ ਦੇ ਮਾਰ ਕੇ। ਇਹ ਆ ਗਈ ਦੋ ਨੰਬਰ ਤੇ ਬੱਛੀ, ਤੋੜ ਕੇ ਆਪਾਂ ਤੁਹਾਨੂੰ ਦਿਖਾਤੀ ਤੇ ਹੁਣ ਬੱਚਾ ਲਾ ਕੇ ਧਾਰਾਂ ਸੱਜਣੋਂ ਆਪਾਂ ਇਹਦੀਆਂ ਵੀ ਤੁਹਾਨੂੰ ਦਿਖਾ ਦਿੰਦੇ ਮਾਰ ਕੇ। ਲੈ ਧਾਰਾਂ ਸੱਜਣੋਂ ਆਪਾਂ ਇਹਦੀਆਂ ਵੀ ਦਿਖਾ ਦਿੰਦੇ ਮਾਰ ਕੇ ਦੋ ਨੰਬਰ ਵਾਲੀ ਬੱਛੀ ਦੀਆਂ।
ਨਾੜਾਂ ਦੇਖ ਗੁਰੀ, ਨਾੜਾਂ ਦਿਖਾ ਦੀ ਨਾਲੇ ਲੇਵੇ ਚ,
ਅਗਲੇ ਥਣਾਂ ਚੋਂ ਵੀ ਮਾਰ ਦੇ ਬਾਈ। ਆਰਡਰ ਵੀ ਫੁੱਲ ਸਾਈਜ਼ ਦਾ ਰੱਖਦੀ ਆ ਤੇ ਥਾਣਾ ਜਿਹੜਾ ਥਣ ਵੀ ਮੁੱਠੀ ਦੀ ਮੁੱਠੀ ਦੀ ਚਵਾਈ ਵਾਲੀ ਆ ਗਿਆ।
ਬਾਹਲੀ ਚੰਗੀ ਆ, ਨਾੜਾਂ ਨੂੜਾਂ ਦੇਖ ਲੇਵੇ ਦੀਆਂ।
ਜੇ ਗੱਲ ਕਰ ਲਈਏ ਹੱਥੀ ਚਵਾਈ ਵਾਲਾ ਥਣ ਵੀ ਲੱਗਿਆ ਤੇ ਮਸ਼ੀਨ ਵਾਲਾ ਵੀ ਲੱਗਿਆ।
ਤੀਹ ਕਿਲੋ ਦੁੱਧ ਤਾਂ ਦੇ ਹੀ ਦੇਣਾ ਇਹਨੇ ਆਰਾਮ ਨਾਲ।
ਇਹ ਆ ਗਈ ਦੋ ਨੰਬਰ ਤੇ, ਸੂਆ ਇਹਦਾ ਵੀ ਦੂਜਾ ਤਾਜੀ ਸੂਈ ਆ। ਨਾਲ ਇਹਦੇ ਆ ਗਿਆ ਮੇਲ ਕੱਫ ਤੇ ਮੇਲ ਕਾਫ ਤੇ ਜਾਤ ਨਸਲ ਬਰੀਡ ਚ ਫੁੱਲੇ ਆ ਗਈ ਜੇ ਗੱਲ ਕਰ ਲਈਏ।
ਹਾਂਜੀ,
ਕੱਦ ਵੀ ਚੰਗਾ, ਲੰਬਾਈ ਵੀ ਚੰਗੀ ਆ ਤੇ ਆ ਗਈ ਬਿਲਕੁਲ ਸੱਜਣੋ ਨਵੇਂ ਹਾਣ ਚ। ਥਣ ਦਾ ਸਾਈਜ਼ ਤੁਹਾਨੂੰ ਇੱਕ ਵਾਰੀ ਫਿਰ ਚੈੱਕ ਕਰਾ ਦਿੰਦੇ ਆਪਾਂ। ਥਣ ਦਾ ਸਾਈਜ਼ ਵੀ ਬਹੁਤ ਸੋਹਣਾ ਰੱਖਦੀ ਆ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦਾਂਗੇ ਤਿੰਨ ਨੰਬਰ ਤੇ ਬੱਛੀ, ਇਹ ਵੀ ਤਾਜੀ ਸੂਈ ਆ ਤੇ ਇੱਕ ਦਿਖਾਊਂਗਾ ਗੱਬਣ। ਗੱਬਣ ਦਾ ਤੁਹਾਨੂੰ ਸੀਨ ਐ ਲੱਗੂ ਵੀ ਜਿਵੇਂ ਬਾਜ਼ਾਰ ਵਾਲਾ ਕੰਮ ਹੁੰਦਾ। ਇਹਦਾ ਸੂਆ ਕਿਹੜਾ ਬਾਈ?
ਇਹਦਾ ਦੂਜਾ ਸੂਆ ਬਾਈ।
ਤੋਰ ਖੋਲ ਕੇ ਬਾਈ। ਇਹ ਕਦੋਂ ਸੂਈ ਆ?
ਇਹ ਰਾਤ ਦੀ ਸੂਈ ਆ, ਇਹਦੀ ਵੀ ਜੇਰ ਜੂਰ ਡਾਣਾ।
ਜੇਰ ਜੱਪਾ ਡਾਨਾ, ਸੂਆ ਹੈਗਾ ਰਾਤ ਦਾ, ਸੂਆ ਦੂਜਾ ਬਾਈ,
ਦੂਜਾ ਸੂਆ।
ਸੂਆ ਆ ਗਿਆ ਦੂਜਾ। ਤੇ ਜੇਰ ਤਕਰੀਬਨ ਤੁਹਾਨੂੰ ਮੈਂ ਸਟਾਰਟਿੰਗ 'ਚ ਹੀ ਦਿਖਾਤੀ ਦੋਵੇਂ ਬੱਚੀਆਂ ਦੀ ਤੇ ਵਾਪਸੀ ਤੇ ਵੀ ਦਿਖਾ ਦੂੰਗਾ। ਕੱਦ ਵਿੱਡ ਵੀ ਚੰਗਾ ਰੱਖਦੀ ਆ, ਥਣ ਦਾ ਸਾਈਜ਼ ਰੱਖਦੀ ਆ ਮੱਝਾਂ ਨਾਲ ਦਾ ਸੋਹਣਾ ਰੱਖਦੀ ਆ। ਚਾਰੇ ਥਣਾਂ ਦਾ ਸਾਈਜ਼ ਵੀ ਇੱਕੋ ਜਿਹਾ, ਕੱਦ ਵੀ ਫੁੱਲ ਵੱਡਾ ਤੇ ਲੰਬੀ ਲੰਬੀ ਵੀ ਫੁੱਲ ਆ। ਜੇ ਗੱਲ ਕਰ ਲਈਏ ਆਰਡਰ ਰੱਖਦੀ ਆ ਬਿਲਕੁਲ ਫਿਕਸ ਨਾਲ ਲੱਗਮਾ।
ਲੱਕੜ ਬਹੁਤ ਵਧੀਆ ਇਹ, ਦੁੱਧ ਵਾਲੀ ਲੱਕੜ ਆ।
ਇਹਦਾ ਕੀ ਰਿਕਾਰਡ ਆ ਜੀ?
ਇਹਦਾ ਰਿਕਾਰਡ ਬਾਈ ਤੇਈ ਕਿਲੋ ਦਾ ਬਾਈ ਗੁਰੀ।
ਬਾਈ ਤੇਈ ਕਿਲੋ ਦਾ ਪਹਿਲਣ ਦਾ।
ਗਰਮੀ ਗਰਮੀ ਸਰਦੀ ਜਿਵੇਂ ਮਰਜ਼ੀ ਚੋਈ ਆ, ਨਾੜਾ ਨੂੜਾ ਖੜਾਈ ਖੜੀ ਆ ਵੀ।
ਆ ਸਾਰੇ ਸੀਜ਼ਨਾਂ 'ਚ ਚੱਲਣ ਵਾਲੀ ਵੱਛੀ ਆ ਗਈ ਹੈ ਨਾ।
ਹਾਂ, ਸਾਰਾ ਥਣ ਬਾਹਲਾ ਚੰਗਾ ਥਣ ਆ।
ਆ ਗਰਮੀ ਸਰਦੀ ਚੱਲਣ ਵਾਲੀ ਆਈਟਮ ਆ ਸੱਜਣੋ।
ਲਾ ਬੱਚਾ ਲਾ ਪੁੱਤ।
ਤੇ ਗੱਲ ਇੱਕ ਹੋਰ ਦੱਸਦਾ ਨਾ, ਦੁੱਧ ਆ ਇਹਦਾ ਜਿਹੜਾ ਦੁੱਧ ਵੀ ਤਕਰੀਬਨ ਤਕਰੀਬਨ ਮੱਝਾਂ ਨਾਲ ਦਾ ਹੀ ਹੋਊਗਾ।
ਮੱਝਾਂ ਨਾਲ ਦਾ ਹੋਊਗਾ, ਫੈਟ ਵਾਲਾ ਦੁੱਧ ਦਊ ਇਹ।
ਆ ਕੱਦ ਵੀ ਫੁੱਲ ਵੱਡਾ, ਜੇ ਕਿਸੇ ਭਰਾ ਨੇ ਗੱਲ ਕਰ ਲਈ ਬਰੀਡਿੰਗ ਤੇ ਕੰਮ ਕਰਨਾ, ਬਰੀਡਿੰਗ ਤੇ ਕੰਮ ਵੀ ਕਰ ਸਕਦਾ। ਤੇ ਬਾਕੀ ਇੱਥੋਂ ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਨਸਾਂ ਨੂਸਾਂ ਪਿਛਲੇ ਬੰਨੇ ਵੀ ਫੁੱਲ ਆ ਗਈਆਂ। ਤੇ ਬੱਚਾ ਲਾ ਕੇ ਧਾਰਾਂ ਆਪਾਂ ਤੁਹਾਨੂੰ ਇਹਦੀਆਂ ਵੀ ਦਿਖਾ ਦਨੇ ਮਾਰ ਕੇ। ਲੈ ਧਾਰਾਂ ਤੁਹਾਨੂੰ ਸੱਜਣੋਂ ਆਪਾਂ ਮਾਰ ਕੇ ਇਹਦੀਆਂ ਵੀ ਦਿਖਾ ਦਨੇ। ਪਹਿਲਾਂ ਥਣ ਦਾ ਸਾਈਜ਼ ਚੈੱਕ ਕਰ ਸਕਦੇ ਹੋ।
ਬਾਹਲਾ ਚੰਗਾ ਥਣ ਆ ਗੁਰੀ ਦੇਖ,
ਥਣ ਦਾ ਸਾਈਜ਼ ਵੀ ਐਨ ਲੱਗਿਆ ਮੁੱਠੀ ਦੀ ਚਵਾਈ ਵਾਲਾ, ਤੇ ਚਵਾਈ ਵੀ ਇਹਦੀ ਬਿਲਕੁਲ ਫੋਕੀ ਹੋਊ।
ਗਲਾਸ ਵਰਗਾ ਥਣ ਲੱਗਿਆ।
ਆ ਜਿਵੇਂ ਗੱਲ ਕਰ ਲਈ, ਚਾਹੇ ਜਵਾ ਕੇ ਬਿਠਾ ਦਿਓ ਚੋਣ ਇਹਦੇ ਥੱਲੇ।
ਜੀ ਲੱਗਦਾ ਜੀ।
ਚਵਾਈ ਆ ਗਈ ਫੁੱਲ ਠੋਸ, ਪਿਛਲਿਆਂ ਤੋਂ ਵੀ ਮਾਰ ਦੇ ਬਾਈ,
ਚੋਈ ਚੱਲ ਵੀ ਚੋਈ ਚੱਲ, ਦੇਖ।
ਛੱਡ ਦੇ ਚੋਬਰਾ। ਚਵਾਈ ਆ ਗਈ ਸੌ ਦਾ ਸੌ, ਆਰਡਰ ਰੱਖਦੀ ਆ। ਜਿਵੇਂ ਤੁਹਾਨੂੰ ਦੱਸਿਆ ਵੀ ਬਿਲਕੁਲ ਫਿਕਸ।
ਨਾੜਾਂ ਦੇਖ ਲੇਵੇ ਚ ਖੜੀਆਂ ਬਾਹਰਲੀ ਕੰਟਰੀ ਵਾਲੀਆਂ ਵਾਂਗੂ।
ਤਾਂ ਕੇਰਾ ਹੋਰ ਤੋੜ ਦੇ ਚੋਬਰਾ ਇਹਨੂੰ, ਪਸਮੀ ਹੋਈ ਦਿਖਾ ਦੇਣਾ ਤੁਹਾਨੂੰ ਤੋੜ ਕੇ ਹੁਣ, ਕਿਉਂਕਿ ਇੱਥੋਂ ਥਣ ਦੇ ਸਾਈਜ਼ ਦਾ ਆਈਡੀਆ ਹੋ ਜਾਊਗਾ। ਤੇ ਬਾਕੀ ਆਰਡਰ ਕੁਆਲਿਟੀ, ਕਿਉਂਕਿ ਜਦੋਂ ਪਸ਼ੂ ਪਸਮ ਜਾਂਦਾ ਗੱਲਬਾਤ ਤੇ ਹੋਰ ਹੋ ਜਾਂਦੀ ਆ। ਸੂਆ ਹੈਗਾ ਇਹਦਾ ਦੂਜਾ, ਤਾਜੀ ਸੂਈ ਆ। ਤੇ ਇੱਥੋਂ ਆਰਡਰ ਕੁਆਲਿਟੀ ਇੱਕ ਵਾਰੀ ਫਿਰ ਚੈੱਕ ਕਰ ਲਿਓ।
ਪੂਰੀ ਡੈਰੀ ਵਾਲੇ ਇਹੋ ਜਿਹੀ ਗਾਂ ਲੈਂਦੇ ਹੁੰਦੇ ਆ, ਦਸ ਸਾਲ ਚੋਈ ਜਾਵੇ, ਕੋਈ ਪੈਰ ਪੂਰ ਨਹੀਂ ਖਰਾਬ ਹੁੰਦਾ ਪਈ ਆ। ਲੱਕੜ ਦੇਖ ਇਹਦੀ ਕਿਹੋ ਜਿਹੀ ਲੱਗੀ ਆ,
ਤੇ ਗਰਮੀ ਸਰਦੀ ਚੱਲਣ ਵਾਲਾ ਤੋਹਫਾ ਦਿਖਾਇਆ ਤੁਹਾਨੂੰ ਆਪਾਂ। ਦੂਜਾ ਸੂਆ, ਕੱਦ ਵੀ ਫੁੱਲ ਵੱਡਾ, ਪ੍ਰਿੰਟ ਵਾਈਜ਼ ਵੀ ਸੋਹਣੀ ਆ। ਤੇ ਜਿਹੜਾ ਥਣ ਦਾ ਸਾਈਜ਼ ਲੱਗਿਆ ਉਹ ਲੱਗਿਆ ਇਹਨੂੰ ਸੱਜਣੋਂ ਬਾ ਕਮਾਲ ਹੀ ਲੱਗਿਆ ਜਮਾਂ ਹੀ। ਪਸਮਾ ਵੀ ਫੁੱਲ ਰੱਖਦੀ ਆ। ਤੇ ਜਿਹੜਾ ਥਾਣਾ ਥਣ ਲੱਗਿਆ ਇਹਨੂੰ ਮੱਝਾਂ ਨਾਲ ਦਾ, ਜਿਹੀ ਜੀ ਮੱਝਾਂ ਦੀ ਚਵਾਈ ਕਰ ਲਈ, ਜਿਹੀ ਜੀ ਆਪਾਂ ਨੇ ਇਹ ਵੱਛੀ ਦੀ ਚਵਾਈ ਕਰ ਲਈ।
ਸਿਰੇ ਹੀ ਕਰੀ ਫਿਰਦੀ ਆ ਜਮਾ।
ਤੇ ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਚਾਰ ਨੰਬਰ ਤੇ ਤੋਹਫਾ ਹੀ ਦਿਖਾਵਾਂਗੇ, ਉਹ ਵੀ ਗੱਬਣ ਦਾ। ਤੋਰ ਖੋਲ ਕੇ ਉਹਨੂੰ ਵੀ ਐਂ ਤਾਂ ਐਂ ਲੱਗੂ ਤੁਹਾਨੂੰ ਜਿਵੇਂ ਬਾਜ਼ਾਰ ਹੀ ਲਾ ਰੱਖੀ ਹੁੰਦੀ ਹੈ, ਪਰ ਹੈਗੀ ਇਹ ਗੱਬਣ ਹੈ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਦੂਜਾ ਸੂਆ ਬਾਈ, ਡਰਾਮੀ ਲੇਵੇ ਦਾ ਲਾਈ ਫਿਰਦੀ ਆ ਇਹ।
ਜਿੱਡੀ ਆਪ ਆ ਕਹਿ ਸਕਦੇ ਆ ਵੀ ਓਡੀ ਆਰਡਰ ਬਣਾ ਦੂਗੀ। ਆ ਜਿੱਡੀ ਆਪ ਆ ਓਡਾ ਹੀ ਆਰਡਰ ਬਣਾ ਦੂਗੀ। ਲੈ ਚੱਲ ਲੈ ਚੱਲ ਇਹਨੂੰ ਅਟਕਾਈ ਨਾ ਤੋਰ ਥੋੜੀ ਜਿਹੀ। ਥਣ ਦਾ ਸਾਈਜ਼ ਇਹਦਾ ਵੀ ਬਾਈ ਮੱਝਾਂ ਨਾਲ ਦਾ ਹੀ ਆ ਨਾ।
ਬਾਹਲੀ ਚੰਗੀ ਆ ਬਾਈ ਗੁਰੀ ਇਹ।
ਇਹਦੇ ਦੁੱਧ ਦੀ ਕੀ ਰਿਪੋਰਟ ਆ?
ਇਹਨੇ ਤੀਹ ਕਿਲੋ ਦੁੱਧ ਦਿੱਤਾ ਬਾਈ।
ਤੇ ਦਿੱਤਾ ਵੀ ਮੇਰਾ ਖਿਆਲ ਹੈ ਮੱਝਾਂ ਨਾਲ ਦਾ ਹੀ ਹੋਊਗਾ ਨਾ।
ਮੱਝਾਂ ਨਾਲ ਦਾ। ਹਾਂ, ਖੜਾ ਲਾ ਬਾਈ, ਖੜਾ ਲਾ।
ਇਹ ਇੱਥੇ ਰੋਕ ਲਾ, ਕਿਉਂਕਿ ਇਹ ਦੋ ਬੈੜਾਂ ਲਾਸਟ ਵਾਲੀਆਂ ਥੋੜਾ ਕ੍ਰੋਸ ਅੰਗ ਵਾਲੀਆਂ ਦਿਖਾਈਆਂ ਤੁਹਾਨੂੰ, ਗਰਮੀ ਸਰਦੀ ਚੱਲਣ ਵਾਲੀਆਂ ਦਿਖਾਈਆਂ। ਦਬਾ ਦੇ ਗੇੜਾ ਕੇਰਾ ਇਹਨੂੰ, ਇੱਥੋਂ ਘੁਮਾ ਲਾ।
ਲੈ ਠੰਡੀ ਇੰਨੀ ਆ, ਉੱਥੇ ਤੈਨੂੰ ਬਹਿ ਕੇ ਦਿਖਾਊਂ, ਦੋਹਾਂ ਪਾਸੇ ਬਹਿ ਕੇ ਚੋਂਦੇ ਰਹੇ ਬੰਦੇ।
ਗੱਬਣ ਥੱਲੇ ਲੱਤ ਛੱਡ ਵਾਲਾ ਕੰਮ ਤਾਂ ਨਹੀਂ?
ਹਾਂ, ਨਾ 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 ਨਾ, ਜੇ ਲੱਤ ਮਾਰ ਗਈ ਤਾਂ ਆਪਣੀ ਵਾਪਸ ਭੇਜ ਦੋ ਬੈਕ।
ਠੀਕ ਹੈ ਗੱਲ ਆ। ਲੈ ਚੱਲ ਬਾਈ। ਸੂਆ ਦੂਜਾ, ਪਹਿਲਾਂ ਦਾ ਕੀ ਰਿਕਾਰਡ ਦੱਸਿਆ ਇਹਦਾ?
ਇਹਦਾ ਤੀਹ ਕਿਲੋ ਦਾ ਰਿਕਾਰਡ ਦੱਸਿਆ ਬਾਈ।
ਤੇ ਬਾਕੀ ਆਰਡਰ ਦਾ ਸਾਈਜ਼ ਆ ਗਿਆ ਫੁੱਲ ਡਬਲ, ਆਰਡਰ ਰੱਖੂਗੀ ਅੱਗੇ ਪਿੱਛੇ ਦਾ, ਥਣਾਂ ਦਾ ਗੈਪ ਵੀ ਫੁੱਲ ਰੱਖੂ। ਚਬਾਈ ਦੀ ਨਿਕਲੂਗੀ ਇਹ ਜਮਾ ਫੋਕੀ ਕਹਿ ਲਈਏ ਆਪਾਂ, ਰੂ ਨਾਲ ਦੀ ਹੈ।
ਬਾਈ ਨਾੜਾਂ ਦਿਖਾ, ਨੇੜੇ ਹੋ ਜਾ ਮਾੜਾ ਜਿਹਾ ਗੁਰੀ, ਦੇਖ ਨਾੜਾਂ ਦੇ ਵਿੱਚ।
ਮੈਂ ਦੋ ਬੰਦੇ।
ਬਹਿ ਕੇ ਦਿਖਾ ਦੇ ਇਹਦੇ ਥੱਲੇ, ਠੰਡੀ ਸੀਲ ਵਾਲੀ ਕਰਾ ਦੇ ਤਸੱਲੀ, ਥੱਲੇ ਬਹਿ ਕੇ ਦਿਖਾ ਦੇ ਸਮਾਰ ਕੇ।
ਠੰਡੀ ਦਾ ਬਾਹਲੀ ਆ ਲੈ।
ਆ ਗੱਬਣ ਵੱਛੀ ਥੱਲੀ ਦਿਖਾਉਂਦੇ ਆ ਬਹਿ ਕੇ ਤੁਹਾਨੂੰ, ਇਹ ਕੋਈ ਸੂਈ ਨਹੀਂ ਹੋਈ ਕਿਤੇ ਤੁਹਾਨੂੰ ਐ ਹੋ ਜੇ ਸੱਜਣਾ ਨੂੰ ਵੀ ਇਹ ਤਾਜੀ ਸੂਈ ਹੋਈ ਆ। ਇਹ ਸੱਜਣੋ ਹਾਲ ਫਿਲਹਾਲ ਬੱਚੀ ਹਲੇ,
ਜਦੋਂ ਤਿਆਰੀ ਤੇ ਆਈ ਨਾ ਸੂਣ ਦੇ ਮੌਕੇ ਲੱਤ ਤੇ ਲੱਤ ਘੁਮਾ ਕੇ ਵੀ ਨਹੀਂ ਮੁੜਿਆ ਜਾਂਦਾ, ਇੰਨੀ ਬਣਦੀ ਆ।
ਤੇ ਦੁੱਧ ਵੀ ਇਹਦੀ ਫੈਟ ਵੀ ਚੰਗੀ ਆਊ ਮੱਝਾਂ ਨਾਲ ਦੀ। ਕੇਰਾਂ ਹੋਰ ਤੋਰ ਇਹਨੂੰ ਖੋਲ ਕੇ ਫਿਰ ਤੋਰ ਦੇ, ਇੱਕ ਵਾਰੀ ਹੋਰ ਤੋਰ ਦੇ, ਕੇਰਾਂ ਹੋਰ ਤੋਰ ਦੇ, ਤਸੱਲੀ ਕਰਾ ਦਈਏ ਭਰਾਵਾਂ ਦੀ ਦੇਖਣ ਵਾਲਿਆਂ ਦੀ ਹਰੇਕ ਪੱਖ ਤੋਂ, ਕਿਉਂਕਿ ਇਹ ਗਰਮੀ ਸਰਦੀ 'ਚ ਕਹਿ ਸਕਦੇ ਹਾਂ ਆਪਾਂ ਵੀ ਗਰਮੀ ਸਰਦੀ ਵਾਲੇ ਤੋਹਫੇ ਦਿਖਾ ਰਿਹਾ ਤੁਹਾਨੂੰ ਮੈਂ।
ਲੈ ਮੈਨੂੰ ਫੜਾ।
ਇਹ ਗਰਮੀ 'ਚ ਵੀ ਚੱਲੂ ਬੈਠ ਤੇ ਸਰਦੀ ਵਾਲੇ ਮੌਸਮ 'ਚ ਵੀ ਚੱਲੂਗੀ। ਤੇ ਜਿਵੇਂ ਤੁਹਾਨੂੰ ਮੈਂ ਇਹਦਾ ਦੁੱਧ ਦੱਸਿਆ ਵੀ ਦੁੱਧ ਵੀ ਇਹਦਾ ਮੱਝਾਂ ਦੇ ਏੜ ਗੇੜ ਹੋਊਗਾ, ਚੰਗੀ ਫੈਟ ਵਾਲਾ ਦੁੱਧ ਪਾਊਗੀ। ਤੇ ਬਾਕੀ ਇੱਥੋਂ ਕਰ ਸਕਦੇ ਹੋ ਆਰਡਰ ਕੁਆਲਿਟੀ ਚੈੱਕ ਇਹਦੀ,
ਹੁਣ ਇਹੀ ਚੱਲਣੀ ਆ ਗੁਰੀ, ਸੀਜ਼ਨ ਵਾਲੀ ਆ।
ਤੇ ਆਰਡਰ ਵੀ ਫੁੱਲ ਵੱਡਾ ਹੀ ਆ। ਕੈਮਰੇ 'ਚ ਤੁਹਾਨੂੰ ਨਿੱਕੀ ਛੋਟਾ ਲੱਗ ਸਕਦਾ, ਜਦੋਂ ਤੁਸੀਂ ਨੇੜੇ ਆ ਕੇ ਦੇਖੋਗੇ ਉਹ ਗੱਲਬਾਤ ਨਹੀਂ ਲੱਗੂ ਵੀ ਨੇੜੇ ਆ ਕੇ ਤੁਹਾਨੂੰ ਛੋਟਾ ਲੱਗ ਜੇ ਕਿਸੇ ਵੀ ਪੱਖ ਤੋਂ, ਮਾੜਾ ਮੋਟਾ ਵੱਡਾ ਹੀ ਲੱਗ ਸਕਦਾ, ਛੋਟਾ ਨਹੀਂ ਲੱਗ ਸਕਦਾ।
ਹੁਣ ਤਾਂ ਲਾਇਆ ਵੀ ਤੀਹ ਤੋਂ ਪਲੱਸ ਹੀ ਚੱਲੂਗੀ ਦੁੱਧ ਨੂੰ ਇਹ।
ਆ ਲੈ ਚੱਲ ਬਈ ਇਹਨੂੰ। ਤੇ ਦੁੱਧ ਵੀ ਤੀਹ ਤੋਂ ਬਾਹਰ ਪਾਊ, ਜਿਵੇਂ ਆਪਾਂ ਕਹਿ ਲਈਏ ਵੀ ਆਪਾਂ ਨੇ ਵੀਹ ਪਲੱਸ ਵਾਲੀ ਕੋਈ ਮੱਝ ਲੈ ਲਈ, ਉਹਦਾ ਮੁਕਾਬਲਾ ਕਰੂਗੀ। ਫੈਟ ਵੀ ਚੰਗੀ ਪਾ ਦੂਗੀ, ਦੁੱਧ ਵੀ ਚੰਗਾ ਪਾ ਦੂ ਤੇ ਮੌਸਮ ਵੀ ਸਾਰੇ ਚੱਲੂਗੀ। ਡਾਕਟਰ ਦੀ ਵੀ ਤੁਹਾਨੂੰ ਬਾਹਲੀ ਲੋੜ ਨਹੀਂ ਪੈਣੀ। ਇਹ ਗਾਂ ਜੇ ਕਿਸੇ ਨਵੇਂ ਸੱਜਣ ਨੇ ਵੀ ਰੱਖਣੀਆਂ ਨੇ ਗਾਵਾਂ ਪਹਿਲੀ ਵਾਰੀ, ਉਹ ਭਰਾ ਵੀ ਸੰਪਰਕ ਕਰ ਸਕਦਾ ਬਾਈ ਨਾਲ। ਨੰਬਰ ਬੋਲੀ ਸਤਾਤਰਾ
ਸਤਾਨਵੇਂ ਸੱਤ ਛਿਆਨਵੇਂ ਜੀ ਜ਼ੀਰੋ ਇਕਵੰਜਾ ਅੱਸੀ ਜੀ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ।
ਸਤਾਨਵੇਂ ਸੱਤ ਸੌ ਛਿਆਨਵੇਂ ਜ਼ੀਰੋ ਇਕਵੰਜਾ ਅੱਸੀ ਬਾਈ ਦਾ ਨੰਬਰ ਆ।
ਇਕਵੰਜਾ ਅੱਸੀ।
ਇੱਕ ਤਾਂ ਆ ਵੱਛੀ ਦਿਖਾਈ ਆ, ਟੌਪ ਹੀ ਦਿਖਾਏ ਨੇ, ਤੋਹਫੇ ਹੀ ਦਿਖਾਏ ਨੇ ਚਾਰੇ। ਜੇ ਗੱਲ ਕਰ ਲਈਏ ਇਹਨਾਂ ਚੋਂ ਜਿਹੜੀ ਵੀ ਪਸੰਦ ਆਊ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।